ਸਿਵਲ ਹਸਪਤਾਲ ਮਾਹਿਲਪੁਰ ਵਿਖੇ ਨਵੇਂ ਪ੍ਰਮੋਟ ਹੋਏ ਡਾਕਟਰ ਜਸਵੰਤ ਸਿੰਘ ਖਾਨਪੁਰ ਨੇ ਬਤੌਰ ਐਸਐਮਓ ਚਾਰਜ ਸੰਭਾਲਿਆ। ਇਸ ਮੌਕੇ ਹਸਪਤਾਲ ਦੇ ਸਮੂਹ ਸਟਾਫ ਤੇ ਡਾਕਟਰਾਂ ਵੱਲੋਂ ਉਹਨਾਂ ਨੂੰ ਬੁੱਕੇ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਉਹਨਾਂ ਦਾ ਸਵਾਗਤ ਕੀਤਾ। ਇਸ ਮੌਕੇ ਡਾਕਟਰ ਜਸਵੰਤ ਸਿੰਘ ਨੇ ਕਿਹਾ ਕਿ ਉਹ ਇਲਾਕੇ ਦੇ ਲੋਕਾਂ ਦੀ ਸੇਵਾ ਪਹਿਲਾਂ ਦੀ ਤਰ੍ਹਾਂ ਹੀ ਨਿਰੰਤਰ ਕਰਨਗੇ ਅਤੇ ਆਪਣੇ ਸਟਾਫ ਦੇ ਨਾਲ ਹਰ ਤਰ੍ਹਾਂ ਦੀ ਗੱਲ ਸਾਂਝੀ ਕਰਕੇ ਹਸਪਤਾਲ ਦੀ ਬਿਹਤਰੀ ਤੇ ਇਲਾਕੇ ਦੇ ਲੋਕਾਂ ਦੀ ਸੇਵਾ ਕਰਨਗੇ।
ਐਸਐਮਓ ਸਾਹਿਬ ਵੀ ਹੈ, ਠੀਕ ਹੈ ਜੀ। ਤੇ ਬਾਕੀ ਸਾਡੇ ਡਾਕਟਰ ਸਾਹਿਬਾਨ ਰਵਿੰਦਰ ਜੀ, ਡਾਕਟਰ ਮਨਪ੍ਰੀਤ ਸਾਹਿਬ, ਤੇ ਪਰਮਾਤਮਾ ਨੇ ਚਾਹਾ, ਠੀਕ ਹੈ ਨਾ ਜੀ, ਤੇ ਉਹਨਾਂ ਦੀ ਬਦੌਲਤ ਸਾਡੀ ਐਸਐਮਓ ਜਿਹੜੀ ਮਿਲੀ ਆ, ਉਹ ਵੀ ਚਲੋ ਆਪਣੇ ਇਲਾਕੇ ਦੇ ਵਿੱਚ ਜਿੱਥੇ ਅਸੀਂ ਚਾਹੁੰਦੇ ਸੀ ਜਾਂ ਦੁਨੀਆ ਲੋਕ ਚਾਹੁੰਦੇ ਸੀਗੇ, ਚਲੋ ਵੀ ਡਾਕਟਰ ਸਾਹਿਬ ਤੁਸੀਂ ਇੱਕ ਵਾਰੀ ਸੇਵਾ ਕਰਨ ਦਾ ਇੱਥੇ ਮੌਕਾ ਦਿਓ, ਤੇ ਉਹ ਪਰਮਾਤਮਾ ਨੇ ਚਾਹਿਆ ਤੇ ਸਭ ਕੁਝ ਉਹਦੀ ਬਦੌਲਤ ਹੁੰਦਾ ਹੈਗਾ, ਪਰਮਾਤਮਾ ਦੀ ਬਦੌਲਤ ਹੁੰਦਾ ਹੈਗਾ, ਤੇ ਉਹ ਇੱਕ ਚੇਅਰ ਮਿਲੀ ਹੈਗੀ ਆ। ਤੇ ਮੈਂ ਆਪਣੇ ਵੱਲੋਂ ਜਿੰਨੀ ਵੀ ਕੋਸ਼ਿਸ਼ ਕਰਾਂਗਾ, ਜੋ ਵੀ ਕਾਫੀ ਸੁਧਾਰ ਦੇ ਵਿੱਚ ਕਰਨਾ ਚਾਹੂਗਾ। ਬਾਕੀ ਜਿੰਨੇ ਵੀ ਸਾਡੇ ਹੈਗੇ ਆ ਲੋਕਲ ਲੀਡਰ ਵਗੈਰਾ, ਹੋਰ NRI ਵੀ ਜਾਂ ਹੋਰ NGO ਹੈਗੀਆਂ, ਉਹਨਾਂ ਦੀ ਸਹਾਇਤਾ ਦੇ ਨਾਲ ਜਿੰਨਾ ਮੇਰੇ ਤੋਂ ਹੋ ਸਕੇ ਮੈਂ ਇੱਥੇ ਤਰੱਕੀ।
ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, SMZ news.